ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਘੱਟ ਰੇਟ ਤੇ ਤੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਈ ਹਾਂ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਪਿਓਰ ਮਸਲੀਨ ਦਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ। 5 ਮੀਟਰ ਸੂਟ ਦੀ ਕੱਟ ਹੈ ਜੀ। ਚਨੌਨ ਦਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ ਵਿਦ ਵਰਕ ਜੀ। ਬਹੁਤ ਹੀ ਪਿਆਰਾ ਦੁਪੱਟੇ ਤੇ ਵਰਕ ਹੋਇਆ ਵਾ, ਕਲਰ ਕੰਟਰਾਸਟ ਬਹੁਤ ਹੀ ਪਿਆਰੇ ਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 998, 998 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਪਿਆਰੇ। ਆਲ ਓਵਰ 5 ਮੀਟਰ ਦਾ ਕੱਟ ਹੈ ਜੀ। ਇਹਦੀ ਤੁਸੀਂ ਸਕਰਟ ਸੂਟ ਵੀ ਬਣਾ ਸਕਦੇ ਆ, ਪਲਾਜੋ ਸੂਟ ਵੀ, ਬਾਟਮ ਵੀ, ਜੋ ਤੁਹਾਡਾ ਮਨ ਕਰੇ ਉਹ ਬਣਾ ਸਕਦੇ ਆ, ਕਿਉਂਕਿ ਜਿਹੜਾ ਇਕੱਠਾ ਕੱਪੜਾ ਹੁੰਦਾ ਜੀ, ਜਿਵੇਂ ਅੱਜ ਕੱਲ੍ਹ ਸ਼ਾਰਟ ਸ਼ਰਟ ਚੱਲੀ ਵੀ ਆ, ਨਾਲ ਤੁਸੀਂ ਇਹਦੇ ਸਕਰਟ ਤਿਆਰ ਕਰ ਲਿਓ। ਜਿਵੇਂ ਫੈਸਟੀਵਲ ਚੱਲ ਰਹੇ ਆ ਜੀ, ਕਰਵਾ ਚੌਥ, ਕਿਸੇ ਦੀ ਜਾਗੋ ਤੇ ਪਾਉਣਾ, ਬਹੁਤ ਹੀ ਵਧੀਆ ਸੂਟ ਘੱਟ ਰੇਟ 'ਚ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ ਜੀ। ਸਾਡਾ ਸਟਿਚਿੰਗ ਦਾ ਵੀ ਕੰਮ ਹੈ। ਕੋਈ ਵੀ ਮੇਰੀ ਭੈਣ ਸੂਟ ਸਟਿਚ ਕਰਾਉਣਾ ਚਾਹੁੰਦੀ ਹੈ ਤਾਂ ਸਾਤੋਂ ਹੀ ਸੂਟ ਬਾਏ ਕਰਕੇ ਇੱਥੇ ਹੀ ਸਟਿਚ ਕਰਾ ਸਕਦੀ ਹੈ। ਆਪਣਾ ਨਾਪ ਸੈਂਡ ਕਰਕੇ ਅਸੀਂ ਤੁਹਾਨੂੰ ਵਧੀਆ ਸੂਟ ਦੀ ਲੁੱਕ ਵਧੀਆ ਤਰੀਕੇ ਦੀ ਬਣਾ ਕੇ ਦੇ ਦੂੰਗੇ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਜੀ। ਕਲਰ ਕੰਟਰਾਸਟ ਚੈੱਕ ਕਰੀ ਜਾਓ ਜੀ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ ਬਹੁਤ ਹੀ ਪਿਆਰਾ ਤੇ ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ। ਕਿਆ ਕਹਿਣੇ, ਬਹੁਤ ਹੀ ਪਿਆਰੀ ਇਹਦੀ ਸ਼ਾਰਟ ਕੁੜਤੀ ਬਣ ਕੇ ਰੈਡੀ ਹੋਊਗੀ ਜੀ, ਜਾਂ ਇਹਦਾ ਕੁੜਤਾ ਸਟਾਈਲ ਬਣਾਓ, ਬਹੁਤ ਹੀ ਪਿਆਰਾ ਹਰ ਇੱਕ ਲੁੱਕ ਦਾ ਸੂਟ ਬਣ ਸਕਦਾ ਜੀ। ਜਿਵੇਂ ਆਪਣੇ 2.5-2.5 ਮੀਟਰ ਦੀ ਕੱਟ ਹੁੰਦੀ ਆ, ਉਹ ਸੂਟ ਦੀ ਆਪਾਂ ਜਾਂ ਬਾਟਮ ਬਣਾ ਸਕਦੇ ਹਾਂ ਜਾਂ ਪਲਾਜੋ, ਇਹਦਾ ਸਰਾਰਾ, ਗਰਾਰਾ ਕੁਛ ਵੀ ਬਣਾ ਸਕਦੇ ਹਾਂ ਜੀ। ਸੂਟ ਦਾ ਕੰਟਰਾਸਟ ਹੈਗਾ ਮਸਲੀਨ, ਬਹੁਤ ਹੀ ਪਿਆਰਾ, 5 ਮੀਟਰ ਦਾ ਕੱਟ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਫਰੋਜੀ, ਬਹੁਤ ਹੀ ਪਿਆਰਾ ਫਰੋਜੀ ਕਲਰ ਦਾ ਸੂਟ ਹੈ ਜੀ। ਮਸਲੀਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ ਬਨਾਰਸੀ ਡਿਜ਼ਾਈਨ ਬਣਿਆ ਹੋਇਆ ਜੀ, ਬਹੁਤ ਪਿਆਰਾ। ਦੁਪੱਟਾ ਤੁਹਾਨੂੰ ਮਿਕਸ ਕਾਟਨ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। 2.5 ਮੀਟਰ ਦਾ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੂਗਾ ਜੀ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1048, 1048 ਸੂਟ ਦਾ ਰੇਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੀ ਬਿਲਕੁਲ ਬਨਾਰਸੀ ਸੂਟ ਵਾਲੀ ਲੁੱਕ ਹੈ ਜੀ। ਕਲਰ ਬਹੁਤ ਹੀ ਪਿਆਰੇ ਆ ਜੀ। ਸੂਟ ਦਾ ਸਟੱਫ ਹੈਗਾ ਜੀ, ਮਸਲੀਨ ਦੀ ਸ਼ਰਟ ਮਿਲੂਗੀ, ਕਾਟਨ ਮਿਕਸ ਤੁਹਾਨੂੰ ਬਾਟਮ ਮਿਲੂਗੀ, ਬਹੁਤ ਪਿਆਰੀ ਸ਼ਾਈਨਿੰਗ ਵਾਲੀ, ਤੇ ਨਾਲ ਤੁਹਾਨੂੰ ਬਨਾਰਸੀ ਸਟਾਈਲ ਦਾ ਮਸਲੀਨ ਦਾ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ 1048, 1048 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਦੇਖੋ ਜੀ, ਹਰੇਕ ਰੇਂਜ ਦੇ ਸੂਟ ਸਾਨੂੰ ਦਿਖਾਉਣੇ ਪੈਂਦੇ ਆ। ਕਈ ਮੇਰੀ ਭੈਣਾਂ ਦੀ ਪਾਕਟ ਹੁੰਦੀ ਹੈ ਵੀ ਅਸੀਂ ਇੰਨਾ ਕੁ ਸੂਟ ਲੈ ਸਕਦੇ ਆ, ਇਸ ਲਈ ਅਸੀਂ ਬਹੁਤ ਹੀ ਪਿਆਰੇ ਡਿਜ਼ਾਈਨ ਅਤੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਉਂਦੇ ਹਾਂ ਬਿਲਕੁਲ ਘੱਟ ਰੇਟ 'ਚ। ਕਲਰ ਚੈੱਕ ਕਰੀ ਜਾਇਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜੀ, ਬਹੁਤ ਫਰੋਜੀ ਕਲਰ ਨਾਲ ਕੰਟਰਾਸਟ ਕਰਿਆ ਹੋਇਆ ਜੀ। ਓਵਰ ਤੁਹਾਨੂੰ ਸ਼ਿਮਰ ਬੇਸ ਦਾ ਸੂਟ ਮਿਲੂਗਾ, ਬਹੁਤ ਹੀ ਪਿਆਰਾ ਸ਼ਿਮਰ ਦਾ ਸੂਟ, 5 ਮੀਟਰ ਤੇ ਧਾਗੇ ਦਾ ਵਰਕ ਹੋਇਆ ਵਾ, ਬਹੁਤ ਪਿਆਰਾ, ਤੇ ਫਰੋਜੀ ਕਲਰ ਦੀ ਦੁਪੱਟੇ ਤੇ ਪੱਟੀ ਲੱਗੀ ਹੋਈ ਹੈ ਜੀ।
ਦੁਪੱਟਾ ਤੁਹਾਨੂੰ ਪਿਓਰ ਸ਼ਿਮਰ ਦਾ ਮਿਲੂਗਾ, ਟੂ ਸਾਈਡ ਵਰਕ ਹੈ ਜੀ, ਫੋਰ ਸਾਈਡ ਫਰੋਜੀ ਕਲਰ ਦੀ ਪੱਟੀ ਲੱਗੀ ਹੋਈ ਜੀ। ਸੂਟ ਦਾ ਪ੍ਰਾਈਜ਼ ਹੈਗਾ 1497। ਕਲਰ ਚੈੱਕ ਕਰੀ ਜਾਓ ਜੀ, ਜਿਵੇਂ ਹੁਣ ਕਿੰਨੇ ਫੰਕਸ਼ਨ ਆਉਣੇ ਆ ਜੀ ਇੱਕ ਮਹੀਨੇ ਵਿੱਚ, ਬਹੁਤ ਫੰਕਸ਼ਨ ਹੈ। ਘੱਟ ਰੇਟ ਵਿੱਚ ਤੁਸੀਂ ਬਹੁਤ ਹੀ ਵਧੀਆ ਸੂਟ ਬਾਏ ਕਰੋ ਜੀ, ਬਹੁਤ ਹੀ ਪਿਆਰੇ। ਆਲ ਓਵਰ ਤੁਹਾਨੂੰ 5 ਮੀਟਰ ਦਾ ਸੂਟ ਮਿਲੂਗਾ ਜੀ। ਸ਼ਿਮਰ ਦਾ ਸੂਟ ਹੈ ਜੀ, ਫੈਂਸੀ ਧਾਗੇ ਨਾਲ ਇਹਦਾ ਵਰਕ ਹੋਇਆ ਹੋਇਆ ਜੀ। ਕੰਟਰਾਸਟ ਚੈੱਕ ਕਰੋ ਜੀ, ਪਿੰਕ ਕਲਰ ਦੀ ਪੱਟੀ ਲਾ ਕੇ, ਪਿੰਕ ਕਲਰ ਦਾ ਧਾਗਾ ਲਾ ਕੇ ਵਰਕ ਕਰਿਆ ਵਾ, ਬਹੁਤ ਪਿਆਰਾ। 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਪਿਆਰਾ ਵਰਕ ਵਾਲਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1497, 1497 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਹੀ ਪਿਆਰੇ ਆ, ਕਿਆ ਕਹਿਣੇ ਜੀ, ਬਹੁਤ ਪਿਆਰੇ ਕਲਰ ਆ ਜੀ। ਇਕੱਠਾ ਤੁਹਾਨੂੰ 5 ਮੀਟਰ ਦਾ ਕੱਟ ਮਿਲੂਗਾ ਜੀ। ਧਾਗੇ ਦਾ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਕਲਰ ਬਹੁਤ ਪਿਆਰੇ ਆ, ਬਹੁਤ ਜ਼ਿਆਦਾ ਸੂਟਾਂ ਦੀ ਲੁੱਕ ਵਧੀਆ ਹੈ ਜੀ। ਤੁਸੀਂ ਜਾਗੋ ਤੇ ਪਾਓ, ਜਿਵੇਂ ਤੁਹਾਡਾ ਦਿਲ ਕਰਦਾ ਪਾਓ, ਕਰਵਾ ਚੌਥ ਤੇ ਪਾਓ। ਕਲਰ ਬਹੁਤ ਹੀ ਪਿਆਰੇ ਆ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਸੂਟ ਦਾ ਪ੍ਰਾਈਜ਼ ਹੈਗਾ ਜੀ 1497, 1497 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ, ਚੈੱਕ ਕਰੋ ਜੀ, ਕਲਰ ਕਿੰਨਾ ਪਿਆਰਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜੀ। ਆਪਾਂ ਨੇ ਆਪਣੀ ਮਦਰ ਲਈ ਲੈਣਾ ਹੋਵੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸਟੱਫ ਚੈੱਕ ਕਰੋ ਸੂਟ ਦਾ ਕਿੰਨਾ ਪਿਆਰਾ ਹੈ। 5 ਮੀਟਰ ਨੈਚੁਰਲ ਕਰੇਪ ਦਾ ਸੂਟ ਹੈ ਜੀ। ਦੇਖੋ ਜੀ, ਕਿੰਨਾ ਪਿਆਰਾ ਕੌਫੀ ਜਿਹਾ ਸ਼ੇਡ ਹੈ। ਵਰਕ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਥ੍ਰੈਡ ਵਰਕ, ਹੈਂਡ ਵਰਕ ਹੋਇਆ ਵਾ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ, ਬਹੁਤ ਪਿਆਰਾ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ, ਫੁੱਲ ਚਨੌਨ ਦਾ ਹੈਵੀ ਦੁਪੱਟਾ, ਬਹੁਤ ਪਿਆਰਾ ਵਰਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 2798, 2798 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। 5 ਮੀਟਰ ਪਿਓਰ ਨੈਚੁਰਲ ਕਰੇਪ ਦਾ ਸੂਟ ਹੈ ਜੀ, 5 ਮੀਟਰ ਪਿਓਰ ਨੈਚੁਰਲ ਕਰੇਪ ਜੀ। ਥ੍ਰੈਡ ਵਰਕ ਹੋਇਆ ਵਾ, ਬਹੁਤ ਪਿਆਰਾ ਹੈਂਡ ਵਰਕ, ਥ੍ਰੈਡ ਵਰਕ। ਸਲਵਾਰ ਬਹੁਤ ਫੈਂਸੀ ਬਣਾਈ ਹੋਈ ਹੈ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਜੀ। ਫੁੱਲ ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਦੁਪੱਟੇ ਤੇ ਪੂਰਾ ਹੈਵੀ ਵਰਕ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਬਹੁਤ ਪਿਆਰਾ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਜਾਰਜੱਟ ਦਾ ਬਹੁਤ ਹੀ ਪਿਆਰਾ ਸੂਟ ਹੈ। ਕਲਰ ਕੰਟਰਾਸਟ ਚੈੱਕ ਕਰੋ ਜੀ, ਵਾਈਟ ਕਲਰ ਦਾ, ਬਹੁਤ ਹੀ ਵਾਈਟ ਨਹੀਂ, ਇਹ ਥੋੜ੍ਹਾ ਜਿਹਾ ਹੋਰ ਕਲਰ ਹੈ ਜੀ। ਬਹੁਤ ਪਿਆਰਾ ਜਾਰਜੱਟ ਦਾ ਪੂਰਾ ਸੂਟ ਜਾਰਜੱਟ ਦਾ ਜੀ। ਦੁਪੱਟਾ ਵੀ ਜਾਰਜੱਟ ਦਾ, ਬਾਟਮ ਵੀ ਜਾਰਜੱਟ ਦੀ ਹੈ। ਬਾਟਮ ਤੇ ਵੀ ਵਰਕ ਮਿਲੂਗਾ ਤੇ ਨੈਕ ਦਾ ਵਰਕ ਹੈ, ਬਾਜੂ ਦਾ ਵਰਕ ਹੈ ਤੇ ਸੂਟ ਦਾ ਪ੍ਰਾਈਜ਼ ਹੈਗਾ ਓਨਲੀ 948, 948 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਸਿੰਗਲ ਪੀਸ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਫੁਲਕਾਰੀ ਡਿਜ਼ਾਈਨ ਹੈ।
ਮਸਲੀਨ ਦਾ ਤੁਹਾਨੂੰ ਸੂਟ ਮਿਲੂਗਾ ਜੀ, 2.5 ਮੀਟਰ ਕੱਟ ਦੁਪੱਟੇ ਦੀ ਮਿਲੂਗੀ, 2.5 ਮੀਟਰ ਹੀ ਬਾਟਮ ਦੀ ਮਿਲੂਗੀ, 2.5 ਮੀਟਰ ਸ਼ਰਟ ਦੀ ਮਿਲੂਗੀ। ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਡਬਲ ਸ਼ੇਡ ਦੁਪੱਟਾ, ਲੈਸ ਦੀ ਫਿਨਿਸ਼ਿੰਗ ਹੈ ਜੀ, ਬਹੁਤ ਪਿਆਰੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1070, 1070 ਸੂਟ ਦਾ ਪ੍ਰਾਈਜ਼ ਹੈ ਜੀ। ਇੱਕ ਤੇ ਇੱਕ ਡਿਜ਼ਾਈਨ ਹੈ ਜੀ, ਬਹੁਤ ਪਿਆਰੀ ਕੰਟਰਾਸਟ ਬਣਾਈ ਹੋਈ ਹੈ ਜੀ, ਬਹੁਤ ਜ਼ਿਆਦਾ ਸੋਹਣੀ ਪੀਕੌਕ ਬਣੇ ਹੋਏ ਆ ਜੀ। ਤੁਸੀਂ ਚੈੱਕ ਕਰੋ, ਵਰਕ ਪੂਰੀ ਫਿਨਿਸ਼ਿੰਗ ਨਾਲ ਹੋਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ 1070। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ ਗਰਲਸ ਲੁੱਕ ਦੇ ਸੂਟ ਹੈ ਜੀ। ਐਦਾਂ ਦੇ ਸੂਟ ਪਾ ਕੇ ਆਪਣੀ ਲੁੱਕ ਚੇਂਜ ਹੋ ਜਾਂਦੀ ਹੈ। ਪੰਜਾਬੀ ਬਹੁਤ ਹੀ ਸੋਹਣੇ ਸੂਟ ਹੈ। ਇਹਦੇ ਨਾਲ ਤੁਸੀਂ ਪੰਜਾਬੀ ਜੁੱਤੀ ਵੇਅਰ ਕਰਿਓ, ਬਹੁਤ ਵਧੀਆ ਲੱਗੂਗੀ ਜੀ। ਪੈਂਟ ਪਲਾਜੋ ਬਣਾਓ, ਬਾਟਮ ਬਣਾਓ, ਜੋ ਤੁਹਾਡਾ ਦਿਲ ਕਰਦਾ ਬਣਾਓ ਜੀ। ਸੂਟਾਂ ਦਾ ਪ੍ਰਾਈਜ਼ ਹੈਗਾ ਜੀ 1070। ਕਲਰ ਚੈੱਕ ਕਰੀ ਜਾਇਓ ਜੀ, ਕਿੰਨੇ ਪਿਆਰੇ ਆ, ਬਹੁਤ ਹੀ ਪਿਆਰੇ ਸੂਟ ਹੈ ਜੀ। 1070, ਮਸਲੀਨ ਕੱਪੜਾ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਕੰਟਰਾਸਟ ਬਹੁਤ ਜ਼ਿਆਦਾ ਪਿਆਰੇ ਆ ਜੀ, ਚੈੱਕ ਕਰੀ ਜਾਓ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1070, 1070 ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਤੁਹਾਨੂੰ ਸ਼ਿਮਰ ਦੀ ਸ਼ਰਟ ਮਿਲੂਗੀ, ਸ਼ਿਮਰ ਸਿਲਕ ਦੀ ਬਹੁਤ ਪਿਆਰੀ ਸ਼ਰਟ ਹੈ ਜੀ। ਜਰੀ ਦਾ ਵਰਕ ਹੋਇਆ ਵਾ, ਬਹੁਤ ਹੀ ਪਿਆਰਾ ਸਲਵਾਰ, ਬਹੁਤ ਪਿਆਰੀ। ਤੁਹਾਨੂੰ ਬਾਟਮ ਤੇ ਵੀ ਵਰਕ ਮਿਲੂਗਾ, ਦੁਪੱਟੇ ਤੇ ਵੀ ਵਰਕ ਮਿਲੂ, ਦੁਪੱਟਾ ਵੀ ਤੁਹਾਨੂੰ ਸ਼ਿਮਰ ਦਾ ਮਿਲੂਗਾ, ਬਹੁਤ ਹੀ ਪਿਆਰਾ। 1410 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਸ਼ਿਮਰ ਦਾ ਸੂਟ ਹੈ ਜੀ, ਬਹੁਤ ਪਿਆਰਾ। ਬਾਟਮ ਤੇ ਤੁਹਾਨੂੰ ਵਰਕ ਮਿਲੂਗਾ ਬਹੁਤ ਜ਼ਿਆਦਾ ਸੋਹਣਾ, ਦੁਪੱਟੇ ਤੇ ਕੱਟ ਵਰਕ ਵਿਦ ਵਰਕ, ਬਹੁਤ ਹੀ ਪਿਆਰਾ। 1410 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਕਿੰਨੇ ਪਿਆਰੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1410 ਰੁਪਿਆ, 1410 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਘੱਟ ਪ੍ਰਾਈਜ਼ ਤੇ ਬਹੁਤ ਵਧੀਆ ਕੱਪੜੇ ਦੀ ਕੁਆਲਿਟੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ। ਪਿਓਰ ਰੋਮਨ ਸਿਲਕ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ। ਬਾਟਮ ਤੁਹਾਨੂੰ ਸੰਤੂਲ ਦੀ ਮਿਲੂਗੀ, ਬਹੁਤ ਜ਼ਿਆਦਾ ਸੋਹਣੀ। ਦੁਪੱਟਾ ਸਿਲਕ ਡਿਜੀਟਲ ਹੈ ਜੀ, ਬਹੁਤ ਪਿਆਰਾ ਸਿਲਕ ਡਿਜੀਟਲ ਦੁਪੱਟਾ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1475, 1475 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ। ਪਿਓਰ ਰੋਮਨ ਸਿਲਕ ਦੀ ਨੈਕ ਦਾ ਵਰਕ ਹੋਇਆ ਪਿਆ, ਬਹੁਤ ਪਿਆਰਾ। ਤੁਹਾਨੂੰ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਮਿਲੂਗੀ ਜੀ ਸੰਤੂਲ ਦੀ, ਦੁਪੱਟਾ ਸਿਲਕ ਦਾ ਡਿਜੀਟਲ ਪ੍ਰਿੰਟ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1475, 1475 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਬਹੁਤ ਹੀ ਸੂਟਾਂ ਦੀ ਲੁੱਕ ਬਣ ਕੇ ਵਧੀਆ ਆਉਂਦੀ ਆ। ਲੌਂਗ ਕੁੜਤੀ ਬਣਾਇਓ ਜੀ, ਨਾਲ ਪੈਂਟ ਪਲਾਜੋ ਬਣਾਇਓ। ਤੁਸੀਂ ਬਾਟਮ ਵੀ ਬਣਾ ਸਕਦੇ ਆ, ਕਿਉਂਕਿ 2.5 ਮੀਟਰ ਕੱਪੜਾ ਬਾਟਮ ਦਾ ਹੁੰਦਾ, 2.5 ਮੀਟਰ ਹੀ ਤੁਹਾਨੂੰ ਪਲਾਜੋ ਦਾ ਮਿਲੂਗਾ। ਜੋ ਮਰਜ਼ੀ ਬਣਾਓ, ਤੁਹਾਡਾ ਮਨ ਹੈ ਜੀ। ਬਹੁਤ ਜ਼ਿਆਦਾ ਸੋਹਣੇ ਪਿਓਰ ਰੋਮਨ ਸਿਲਕ ਦੀ ਸ਼ਰਟ ਹੈ, ਬਹੁਤ ਹੀ ਪਿਆਰੀ। ਸੰਤੂਲ ਦੀ ਤੁਹਾਨੂੰ ਬਾਟਮ ਮਿਲੂਗੀ ਤੇ ਰੋਮਨ ਸਿਲਕ ਦਾ ਹੀ ਤੁਹਾਨੂੰ ਬਹੁਤ ਹੀ ਪਿਆਰਾ ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਮਿਲੂਗਾ। ਗਲੇ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਵਾ ਜੀ, ਨੈਕ ਤੇ ਬਹੁਤ ਜ਼ਿਆਦਾ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1475। ਐਨੀ ਕਿ ਘੱਟ ਰੇਟ 'ਚ ਇੰਨੇ ਵਧੀਆ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣੇ ਜੀ। ਬਿਲਕੁਲ ਤੁਸੀਂ ਰੋਜ਼ ਬਾਜ਼ਾਰ ਜਾਂਦੇ ਹੋ ਜੀ, ਜ਼ਰੂਰ ਟਰਾਈ ਕਰਿਓ। ਸੂਟ ਚਾਹੇ ਨਾ ਬਾਏ ਕਰਿਓ ਤੁਸੀਂ, ਲੇਕਿਨ ਰੇਟ ਦਾ ਜ਼ਰੂਰ ਇਨਕੁਆਇਰੀ ਕਰਿਓ, ਕਿਉਂਕਿ ਐਦਾਂ ਦੀ ਸੂਟ ਇੰਨੀ ਘੱਟ ਰੇਂਜ 'ਚ ਤੁਹਾਨੂੰ ਕਿਤੋਂ ਨਹੀਂ ਮਿਲਣੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਸਪੋਰਟ ਕਰ ਰਹੀਆਂ, thank you so much. Video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। Thank you so ਮੱਚ ਇੰਨਾ ਪਿਆਰ ਦੇਣ ਲਈ ਜੀ, ਤੁਹਾਡਾ ਬਹੁਤ ਬਹੁਤ।